ਸੋ ਵਿਸਾਖੀ ਮੇਲਾ ਇੱਦਾਂ ਲੱਗਦਾ ਜਿੱਦਾਂ ਪੰਜਾਬ ਦੇ ਵਿੱਚ ਮੇਲੇ ਲੱਗਦੇ।
Thank God on a special day, all Mother's Day, happy Mother's Day. What more can be?
Programme ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ 30ਵਾਂ ਵਿਸਾਖੀ ਮੇਲਾ, ਜਿਹੜਾ ਕਿ ਨਿਊਯਾਰਕ ਦੇ ਵਿੱਚ ਸਾਂਝਾ ਪੰਜਾਬ ਵੱਲੋਂ, ਬਲਵਿੰਦਰ ਸਿੰਘ ਬਾਜਵਾ ਵੱਲੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਲਾਇਆ ਗਿਆ।
ਮੌਸਮ ਵਿੱਚ ਤਬਦੀਲੀ ਆਉਣ ਤੋਂ ਬਾਅਦ ਹੁਣ ਅਮਰੀਕਾ ਵਿੱਚ ਸ਼ੋਆਂ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ ਤੇ ਵੱਡੇ ਪੰਜਾਬੀ ਗਾਇਕਾਂ ਦੀ ਵੀ ਅਮਰੀਕਾ ਫੇਰੀ ਸ਼ੁਰੂ ਹੋ ਚੁੱਕੀ ਹੈ। ਇਸੇ ਤਹਿਤ ਸਾਂਝਾ ਪੰਜਾਬ USA ਦੇ ਬਲਵਿੰਦਰ ਸਿੰਘ ਬਾਜਵਾ ਦੇ ਵੱਲੋਂ ਹਿਕਸਵਿਲ, ਨਿਊਯਾਰਕ ਦੇ ਵਿੱਚ ਵਿਸਾਖੀ ਮੇਲਾ 2025 ਕਰਵਾਇਆ ਗਿਆ, ਜਿਸ 'ਚ ਮਸ਼ਹੂਰ ਪੰਜਾਬੀ ਗਾਇਕ ਹਰਜੀਤ ਹਰਮਨ, ਸਰਬਜੀਤ ਚੀਮਾ ਅਤੇ ਰੁਪਿੰਦਰ ਹਾਂਡਾ ਪਹੁੰਚੇ ਹੋਏ ਸਨ ਅਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦਰਸ਼ਕਾਂ ਨੇ ਇਸ ਖੁੱਲ੍ਹੇ ਅਖਾੜੇ ਦਾ ਆਨੰਦ ਮਾਣਿਆ। ਇਸ ਮੌਕੇ ਆਰਗੇਨਾਈਜ਼ਰ ਬਲਵਿੰਦਰ ਸਿੰਘ ਬਾਜਵਾ ਅਤੇ ਉਹਨਾਂ ਦੇ ਨਾਲ ਬੌਬੀ ਕੁਮਾਰ ਹੁਰਾਂ ਨੇ ਪਹੁੰਚੇ ਹੋਏ ਲੋਕਾਂ ਦਾ ਖਾਸ ਧੰਨਵਾਦ ਕੀਤਾ।
ਬਹੁਤ ਵਧੀਆ ਜੀ, ਬੜਾ ਵੱਡਾ ਸਹਿਯੋਗ ਸੀ ਜਨਤਾ ਦਾ। ਸੋ ਬਹੁਤ ਵਧੀਆ ਮੇਲਾ ਸੀ। ਮੈਂ ਧੰਨਵਾਦ ਕਰਦਾ ਵਾਂ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਸਾਡੀ ਪੰਜਾਬੀ ਕਮਿਊਨਿਟੀ ਆਈ। ਸੋ ਵਿਸਾਖੀ ਮੇਲਾ ਇੱਦਾਂ ਲੱਗਦਾ ਜਿੱਦਾਂ ਪੰਜਾਬ ਦੇ ਵਿੱਚ ਮੇਲੇ ਲੱਗਦੇ।
It was a beautiful, thank God, on a special day, all Mother's Day, happy Mother's Day. What more can be when the
First of all, it was a Mother's Day, so it was a very important day for all the mothers. And today you guys chose the best day to celebrate Vaisakhi and Mela. And hopefully the next year is going to be much bigger, more much successful, and I cannot wait.
11 ਮਈ ਦਿਨ ਐਤਵਾਰ ਦੁਪਹਿਰ 1 ਵਜੇ ਤੋਂ ਸ਼ਾਮ ਤੱਕ ਚੱਲੇ ਇਸ ਸ਼ੋਅ ਦੇ ਲਈ ਲੋਕਾਂ ਦਾ ਉਤਸ਼ਾਹ ਵੇਖਣ ਵਾਲਾ ਸੀ। ਪੰਜਾਬੀਆਂ ਦੇ ਹਰਮਨ ਪਿਆਰੇ ਗਾਇਕ ਹਰਜੀਤ ਹਰਮਨ ਦੇ ਗੀਤਾਂ ਤੇ ਲੋਕ ਥਿਰਕਦੇ ਨਜ਼ਰ ਆਏ।
ਸ਼ੁਰੂ ਕੀਤਾ ਸੀ 302 ਬਣ ਜੂ ਤੇਰੀ ਅੱਖ ਦਾ ਘੈਂਟ ਨਿਸ਼ਾਨਾ। ਜਿਹੜਾ ਕਦੇ ਗੱਲ ਕਰਦਾ, ਗੱਲ ਦਿਲ ਦੀ ਦੱਸ ਸੱਜਣਾ, ਝੂਠੇ ਲਾਰਿਆਂ 'ਚ ਕੀ ਰੱਖਿਆ। ਜਿਹੜਾ ਕਹਿੰਦਾ ਕੋਲੋਂ ਲੰਘਦੀ ਪੰਜੇਬਾਂ ਛਣਕਾਵੇਂ ਜਾਣ ਕੇ ਨੀ ਕੋਲੋਂ ਲੰਘਦੀ।
ਸਾਨੂੰ ਅੱਜ ਵੀ ਚੇਤੇ ਨੇ ਹੰਝੂ ਧੋਣ ਵੇਲੇ ਮਾਂ ਦੇ, ਜਿੱਥੇ ਬਚਪਨ ਬੀਤਿਆ ਸੀ ਗੋਲੇ ਗੋਲੇ ਉਸ ਘਰਾਂ ਦੇ। ਘਰ ਹੱਸਦਿਆਂ ਵਸਦਿਆਂ ਦੇ ਜਦ ਹੱਥੀਂ ਬੂਹੇ ਢੋਏ। ਵੇ ਨਾ ਚਾਦਰ ਕੱਢਦੀ, ਵੇ ਨਾ ਚਾਦਰ ਕੱਢਦੀ, ਬੈਠੀ ਦਰਵਾਜ਼ੇ ਪਾਵਾਂ ਮੋਰ। ਵੇ ਮੈਂ ਚਾਦਰ ਕੱਢਦੀ, ਬੈਠੀ ਦਰਵਾਜ਼ੇ ਪਾਵਾਂ ਮੋਰ। ਬੋਲੇ ਕੰਡਾ ਤੇਰੇ ਨਾਮ ਦਾ, ਅਣਦਾ ਤੱਕੇ ਨਾ ਕੋਈ ਹੋਰ। ਵੇ ਮੈਂ ਚਾਦਰ ਕੱਢਦੀ, ਬੈਠੀ ਦਰਵਾਜ਼ੇ ਪਾਵਾਂ ਮੋਰ ਵੇ। ਜਿੱਥੇ ਆਪਣੀ ਫੀਲਡ ਤੇ ਜੱਟ ਸੈਂਟੀ ਹੋ ਜਾਂਦਾ, ਕੋਈ ਤੱਕਲੇ ਬੈਠਦੀ ਤੇ ਜੱਟ ਐਂਟੀ ਹੋ ਜਾਂਦਾ। ਜਿੱਥੇ ਆਪਣੀ ਫੀਲਡ ਤੇ।
ਇਸ ਮੌਕੇ ਅਕਾਲ ਗੁਰਮਤਿ ਗੱਤਕਾ ਗਰੁੱਪ ਦੇ ਵੱਲੋਂ ਗੱਤਕੇ ਦੇ ਕਰਤੱਬ ਦਿਖਾਏ ਗਏ।
A lot of peoples with all the pagri, turbans, gatkas, and a lot of the community events. And I said that many times before, united community together could have a voice. This is a great voice to have. I'll ask my government friends here, my great friend Bruce Blakeman, who I stand by every day, and I ask each one of you, this is an election year. I would urge each one of you to come out, Democrat, Republican, everyone. Bruce is our greatest community friend. He's done everything right for us. And I have acknowledged the community appearance in every time they made an effort to come and show and pay respect. So I'll urge everyone here, please, twice, make sure that you guys come out forward in election times, this election year, for the county executive and other officials and our town supervisors and everybody else, come out, vote.
Our city is in crisis. And right now we are getting ready for a new election to elect a new mayor on June 24th.
I am very proud to have been a good neighbor to our Sikh community. I introduced the resolution in the state Senate to recognize the Sikh genocide.
ਬਹੁਤ ਸੋਹਣਾ, ਬਹੁਤ ਸੋਹਣਾ, ਫਟੇ ਚੱਕ, ਫਟੇ ਚੱਕ ਮੇਲਾ ਜੀ, ਬਹੁਤ ਵਧੀਆ, ਐਕਸਪੈਕਟਡ ਨਾਲੋਂ ਜ਼ਿਆਦਾ ਬਹੁਤ ਸੋਹਣਾ ਰਿਹਾ। ਬਾਜਵਾ ਸਾਹਿਬ ਨੇ, ਪ੍ਰਦੀਪ ਭਾਈ ਨੇ ਬਹੁਤ ਸੋਹਣੀ ਆਰਗੇਨਾਈਜੇਸ਼ਨ ਕੀਤੀ ਹੈ ਜੀ। ਬਹੁਤ ਵਧੀਆ ਰਿਹਾ ਮੇਲਾ, ਸਾਰੀ ਜਿੰਨੀ ਦੁਨੀਆ ਭਰਿਆ ਰਿਹਾ ਜੀ। ਵੈਰੀ
ਬਹੁਤ ਵਧੀਆ, ਸਭ ਤੋਂ ਸਕਸੈਸਫੁਲ।
ਭਾਈ, ਬਹੁਤ ਵਧੀਆ ਰਿਹਾ ਮੇਲਾ। ਤੁਹਾਡਾ ਸਾਰਿਆਂ ਦਾ ਯੋਗਦਾਨ, ਬਲਵਿੰਦਰ ਬਾਜਵਾ ਜੀ ਦਾ, ਤੁਹਾਡਾ ਸਾਰਿਆਂ ਦਾ, ਮੇਲਾ successful, very good.
Very good, very good.
ਭੰਗੜੇ ਦੇ ਬਾਦਸ਼ਾਹ ਸਰਬਜੀਤ ਚੀਮਾ ਨੇ ਸਭ ਤੋਂ ਪਹਿਲਾਂ ਸ਼ਹੀਦ ਭਗਤ ਸਿੰਘ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਅਤੇ ਫਿਰ ਸੱਭਿਆਚਾਰਕ ਗੀਤਾਂ ਦੇ ਨਾਲ ਖੂਬ ਰੌਣਕਾਂ ਲਗਾਈਆਂ।
ਰੰਗਲੇ ਪੰਜਾਬ ਤੋਂ ਸ਼ੁਰੂਆਤ ਕੀਤੀ ਸੀ, ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ, ਜਿੱਥੇ ਰੱਬ ਵਰਗੀਆਂ ਮਾਵਾਂ। ਉਸ ਤੋਂ ਬਾਅਦ ਰੰਗ ਰਾਰਾ ਰੀਰੀ ਰਾਰਾ ਡੀਜੇ ਤੇ ਚੱਲਿਆ। ਔਰ ਹੈਰੀ ਭਾਜੀ ਤੁਹਾਡੇ ਖਾਸ ਪ੍ਰੋਗਰਾਮਾਂ ਦੇ ਵਿੱਚ ਪਹੁੰਚੇ ਆ ਬਾਈ, ਔਰ ਵੈਨਕੂਵਰ ਤੋਂ ਖਾਸ ਤੌਰ ਤੇ ਆਏ ਆ। ਟਿਊਨ ਨਾਲ ਹੀ ਰੈਡੀ ਰੱਖਿਓ। ਸੋ ਆਓ ਜੀ, ਪੇਸ਼ ਕਰਦੇ ਹਾਂ ਉਸ ਕਲਾਕਾਰ ਨੂੰ ਜਿਹੜਾ ਕਹਿੰਦਾ, ਮੇਲਾ ਦੋ ਘੜੀਆਂ ਢਾਈ ਦਿਨ ਦੀ ਜ਼ਿੰਦਗਾਨੀ। ਇੱਕ ਵਾਰੀ ਜ਼ੋਰਦਾਰ ਤਾੜੀਆਂ, ਬਾਈ ਸਰਬਜੀਤ ਚੀਮਾ।
ਭਗਤ ਸਿੰਘ, ਕਰਤਾਰ ਸਰਾਭਾ, ਊਧਮ ਸਿੰਘ ਜੈ ਸੂਰੇ, ਭਾਰ ਖਜ਼ਾਨਾ ਦੇਸ਼ ਲਈ ਕਹਿਣੀ ਕਰਨੀ ਤੇ ਸੀ ਪੂਰੇ। ਉਹ ਭਗਤ ਸਿੰਘ, ਕਰਤਾਰ ਸਰਾਭੇ, ਊਧਮ ਸਿੰਘ ਜੈ ਸੂਰੇ, ਭਾਰ ਖਜ਼ਾਨਾ ਦੇਸ਼ ਲਈ ਕਹਿਣੀ ਕਰਨੀ ਤੇ ਸੀ ਪੂਰੇ। ਪੈਰੀਂ ਬੇੜੀਆਂ ਫਾਂਸੀ ਫੰਦੇ, ਸੂਰਮਿਆਂ ਦਾ ਗਹਿਣਾ ਏ। ਜਿੰਦਾਬਾਦ ਪੰਜਾਬ ਹੈ ਸਾਡਾ, ਜਿੰਦਾਬਾਦ ਹੀ ਰਹਿਣਾ ਏ। ਜਿੰਦਾਬਾਦ ਪੰਜਾਬ ਹੈ ਸਾਡਾ, ਜਿੰਦਾਬਾਦ ਹੀ ਰਹਿਣਾ, ਓ ਜਿੰਦਾਬਾਦ ਹੀ ਰਹਿਣਾ ਏ। ਉਹ ਹਰੀ ਸਿੰਘ ਨਲੂਆ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ, ਦੇਸ਼ ਕੌਮ ਲਈ ਸ਼ਹੀਦ ਹੋਏ ਗੁਰੂ ਨੌਵੇਂ ਹਿੰਦ ਦੀ ਚਾਦਰ ਜੀ। ਉਹ ਹਰੀ ਸਿੰਘ ਨਲੂਆ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ, ਦੇਸ਼ ਕੌਮ ਲਈ ਸ਼ਹੀਦ ਹੋਏ ਗੁਰੂ ਨੌਵੇਂ ਹਿੰਦ ਦੀ ਚਾਦਰ ਜੀ, ਮਹਾਰਾਜਾ ਰਣਜੀਤ ਸਿੰਘ ਜਿਹਾ ਰਾਜ ਨੀ ਸਭ ਦਾ ਕਹਿਣਾ ਏ। ਜਿੰਦਾਬਾਦ ਪੰਜਾਬ ਹੈ ਸਾਡਾ, ਜਿੰਦਾਬਾਦ ਹੀ ਰਹਿਣਾ ਏ। ਜਿੰਦਾਬਾਦ ਪੰਜਾਬ ਹੈ ਸਾਡਾ, ਜਿੰਦਾਬਾਦ ਹੀ ਰਹਿਣਾ ਏ। ਜਿੰਦਾਬਾਦ ਪੰਜਾਬ ਹੈ ਸਾਡਾ, ਜਿੰਦਾਬਾਦ ਹੀ ਰਹਿਣਾ ਏ। ਲੋੜ ਜਦੋਂ ਵੀ ਪਈ ਕੁਰਬਾਨੀਆਂ ਦੀ, ਓਏ ਲਾੜੀ ਮੌਤ ਵਿਆਹ ਪੰਜਾਬ ਲੜਿਆ। ਓਏ ਸਾਡੀ ਅਣਖ ਬੰਗਾਰੀ ਜਿਹਨੇ ਰਾਏ ਕੋਟੀ। ਬਈ ਲੱਗਦੇ ਖਾਰੇ ਵੇ, ਉਹ ਲੱਗਦੇ ਖਾਰੇ ਛਿੰਝਾਂ ਵੇਲੇ, ਲੱਗਦੇ ਤੀਆਂ ਗਿਣ ਗਿਣਤ ਵੇਲੇ, ਵਗਦੇ ਖੂਹੇ ਤੋੜਨ ਗੱਡੀਆਂ, ਕਿਤੇ ਸੋਹਣੇ ਗੱਭਰੂ, ਉਹ ਕਿਤੇ ਸੋਹਣੇ ਗੱਭਰੂ ਮੈਦਾਨੇ ਹਿੱਕ ਗੱਡੀਆਂ। ਓਏ ਸਾਵਣਿਆ ਵੇ, ਓ ਸਾਵਣਿਆ ਵੇ, ਰੰਗ ਲਿਆ ਵੇ, ਜੱਟ ਕਦੇ ਆਈ ਵਿਸਾਖੀ ਗਾਵੇ, ਓ ਦੰਦ ਚਰਖੇ ਪੀਂਘਾਂ ਪਾਈਆਂ ਜੀ, ਮੇਲੇ ਚੱਲੀਆਂ, ਚੱਲੀਆਂ ਨਣਦ ਭਰਜਾਈਆਂ, ਮੇਲੇ ਚੱਲੀਆਂ ਨਣਦ ਭਰਜਾਈਆਂ।
Our Indian American community is growing and growing and growing, and I'm delighted to be here in Hicksville to celebrate Vaisakhi and Mother's Day with you. Let's hear it for all the mothers out there. Vaisakhi is a time of resilience, of renewal, of a time of celebration. It's a time of kindness and generosity. Nobody gives more generously to this community in all of Nassau County than my dear friend Harry Singh. Harry, thank you for everything you do. And I just wanted to know, did you enjoy the cricket matches we had here in Nassau County? Harry was the chairman.
ਇਸ ਮੇਲੇ ਦੇ ਵਿੱਚ ਬਹੁਤ ਸਾਰੇ ਇਲੈਕਟਡ ਅਫੀਸ਼ੀਅਲਸ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਨੇ punjabi ਮਿਊਜ਼ਿਕ ਦਾ ਖੂਬ ਆਨੰਦ ਮਾਣਿਆ। ਇਸ ਮੌਕੇ ਕਾਲੀ ਐਕਟਿਵਾ ਵਾਲੀ ਮਸ਼ਹੂਰ ਗਾਇਕਾ ਰੁਪਿੰਦਰ ਹਾਂਡਾ ਨੇ ਵੀ ਸਭ ਨੂੰ ਨੱਚਣ ਦੇ ਲਈ ਮਜਬੂਰ ਕਰ ਦਿੱਤਾ।
ਕਾਲੀ ਐਕਟਿਵਾ 10 ਸਾਲਾਂ ਬਾਅਦ ਦੁਬਾਰਾ ਮਸ਼ਹੂਰ ਹੋਈ ਆ।
ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਫੜ ਗਿਆ ਹੈਂਡਲ ਖੜ ਕੇ। ਜ਼ੋਰਦਾਰ ਤਾੜੀਆਂ ਮਾਰੋ। ਸਟੇਜ ਤੇ ਮੈਂ ਸੱਦਾ ਦੇਣ ਜਾ ਰਿਹਾ ਉਸ ਕੁੜੀ ਨੂੰ। ਤੁਸੀਂ ਸਾਰਿਆਂ ਨੇ ਦੇਖਿਆ ਕਿਵੇਂ ਉਹਨੇ ਸੰਘਰਸ਼ ਕੀਤਾ ਮਿਊਜ਼ਿਕ ਦੇ ਵਿੱਚ। ਮੇਰੇ ਹਾਣੀਆਂ ਕੈਸਟ, ਫਿਰ ਸੂਟ ਦਰਜੀ ਤੋਂ ਫਿੱਟ ਮੈਂ ਸਵਾਲਿਆ, ਚੰਨਾ ਵੇ ਤੇਰੀ ਪੱਗ ਨਾਲ ਦਾ। ਪੀਲਾ ਸੂਟ ਪਾ ਕੇ ਤੂੰ ਸਰੋਂ ਦਾ ਫੁੱਲ ਲੱਗਦੀ, ਲਾਲ ਪਾ ਕੇ ਲੱਗਦੀ ਗੁਲਾਬ ਨੀ ਪੰਜਾਬਣੇ, ਤੇਰਾ ਨਹੀਂ ਉਹ ਜੱਗ ਤੇ ਜਵਾਬ ਨੀ ਪੰਜਾਬਣੇ। ਸਿਰ ਤੇ ਘੜਾ ਟਿਕਾ ਕੇ ਜੱਟੀ ਆਈ ਖੂਹ ਤੋਂ ਪਾਣੀ ਭਰ ਕੇ, ਇੱਕ ਹੱਥ ਦੇ ਨਾਲ ਫੜਦੀ ਚੁੰਨੀ ਜਿਹੜੀ ਮੋਢਿਓਂ ਬਿੰਦ ਬਿੰਦ ਸਰਕੇ। ਕੁੜਤੀ ਸੀਟ ਦੀ ਭੰਗੜਾ ਸੂਪ ਦਾ ਮਣ ਮਣ ਪਾਏ ਗਹਿਣੇ, ਟੌਰ ਪੰਜਾਬਣ ਦੀ ਕੀ ਕਹਿਣੇ ਕੀ ਕਹਿਣੇ। ਸੋ ਆਓ ਸ਼ੁਰੂ ਕਰਦੇ ਹਾਂ, ਆ ਜਾਓ ਜੀ।
ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਜਾਣਾ। ਸਾਡਾ ਚਿੜੀਆਂ ਚੰਬਾ ਵੇ, ਬਾਬਲ ਅਸਾਂ ਉੱਡ ਜਾਣਾ। ਸਾਡੀ ਲੰਮੀ ਉਡਾਰੀ ਵੇ, ਸਾਡੀ ਲੰਮੀ ਉਡਾਰੀ ਵੇ, ਬਾਬਲ ਅਸਾਂ ਉੱਡ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਜਾਣਾ। ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ ਸਜਣਾ ਜਾਨ ਵੇ। ਜਾਨ।
ਕਿਵੇਂ ਰਿਹਾ ਮੇਲਾ, ਕਿਵੇਂ ਬਿਆਨ ਕਰਦੇ ਮੇਲੇ ਨੂੰ?
ਅੱਜ ਬੜਾ ਭਰਵਾਂ ਮੇਲਾ ਭਰਿਆ, ਲੋਕਾਂ ਨੇ ਖੂਬ ਇੰਜੋਏ ਕੀਤਾ ਤੇ thank you ਤੁਹਾਡਾ ਪ੍ਰਦੀਪ ਜੀ ਤੇ ਬਾਜਵਾ ਜੀ, ਜਿਨ੍ਹਾਂ ਨੇ ਲੋਕਾਂ ਦਾ ਇੰਜੋਇਮੈਂਟ ਕੀਤਾ ਤੇ ਖੂਬ ਆਨੰਦ ਮਾਣਿਆ ਮੇਲੇ ਦਾ ਜੀ।
ਲਖਵਿੰਦਰ ਭਾਜੀ, ਕੀ ਵਿਊ ਅੱਜ ਦੇ?
ਬਹੁਤ ਵਧੀਆ ਪ੍ਰਦੀਪ ਭਾਜੀ, ਤੁਹਾਡੀ ਮਿਹਨਤ ਕਿੱਦਾਂ ਕਿੱਦਾਂ ਰੰਗ ਲਿਆਈ, ਬਹੁਤ ਸੋਹਣਾ ਐਨ ਹਿੱਟ ਗਿਆ ਜੀ, ਬਹੁਤ ਵਧੀਆ।
ਹਾਂਜੀ, ਬਹੁਤ ਸੋਹਣਾ ਲੱਗਾ ਮੇਲਾ ਜੀ, ਬਹੁਤ ਇੰਜੋਏ ਕੀਤਾ ਜੀ ਤੇ ਬਾਜਵਾ ਸਾਹਿਬ ਦਾ ਤੇ ਤੁਹਾਡਾ ਗਿੱਲ ਸਾਹਿਬ ਬਹੁਤ ਧੰਨਵਾਦ, thank you.
ਮੇਲਾ ਬਾਈ ਜੀ ਅੱਜ ਪੂਰਾ ਵੱਜ ਗਿਆ, ਵਧੀਆ। ਹਿਕਸਵਿਲ ਚ ਮੇਲਾ ਇਦਾਂ ਦਾ ਹੋਇਆ ਨਹੀਂ ਪਹਿਲਾਂ। ਪੂਰਾ ਬਹੁਤ ਸੋਹਣਾ ਮੇਲਾ ਰਿਹਾ ਤੇ ਆਰਟਿਸਟ ਵੀ ਬਹੁਤ ਹੀ ਵਧੀਆ ਸੀ ਤੇ ਸਾਰੀ ਜਿੰਨੀ ਵੀ ਕਮੇਟੀ ਜਿਨ੍ਹਾਂ ਨੇ ਕਰਾਇਆ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਨੀਟੇ ਵੀਰ, ਕਿਵੇਂ ਕਹੋਗੇ ਅੱਜ ਦਾ ਮੇਲਾ ਹਿਕਸਵਿਲ ਦੇ ਵਿੱਚ ਯਾਦਗਾਰੀ ਹੋ ਨਿਬੜਿਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਲਾ ਬਹੁਤ ਵਧੀਆ ਰਿਹਾ ਜੀ। ਬਾਜਵਾ ਭਾਜੀ ਨੂੰ ਤੇ ਪ੍ਰਦੀਪ ਭਾਜੀ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। Thank you ਸਾਰਿਆਂ ਦਾ।
ਇੱਥੇ ਨਜ਼ਾਰੇ ਜੇ ਲੈਣ ਵਾਲੇ ਹਰਿਆਣੇ ਵਾਲੇ ਵੀ ਇੰਜੋਏ ਕਰਨਾ। ਕਿਵੇਂ ਰਿਹਾ ਮੇਲਾ?
ਹਾਂ, ਇੱਕਦਮ ਇੱਕਦਮ ਮਜ਼ਾ ਆਇਆ, ਇੱਕਦਮ ਮਜ਼ਾ ਆ ਗਿਆ ਬਿਲਕੁਲ ਇੱਕਦਮ ਹੀ।
ਬਹੁਤ ਵਧੀਆ ਰਿਹਾ ਭਾਜੀ, ਬਹੁਤ ਇੰਜੋਏ ਕੀਤਾ, ਬਹੁਤ ਵਧੀਆ ਰਿਹਾ ਭਾਈ, ਸਵਾਦ ਹੀ ਆ ਗਿਆ ਜਮਾਂ ਹੀ।
ਇਸ ਮੇਲੇ ਦੇ ਵਿੱਚ ਲਾਈਵ ਸਿੰਗਿੰਗ ਦੇ ਨਾਲ-ਨਾਲ ਭੰਗੜਾ, ਗਿੱਧਾ, musical chairs, volleyball, shopping booths, food stalls ਦਾ ਉਚੇਚੇ ਤੌਰ ਤੇ ਪ੍ਰਬੰਧ ਕੀਤਾ ਗਿਆ ਸੀ, ਜਿੱਥੋਂ ਲੋਕਾਂ ਨੇ ਬਹੁਤ ਸਾਰੀ ਖਰੀਦਦਾਰੀ ਵੀ ਕੀਤੀ।
ਟੱਲੀਆਂ ਵਜਾਉਂਦੇ ਜਾਵਾਂਗੇ ਸਾਈਕਲ ਤੇ। ਸਾਈਕਲ ਵਿਨ ਕੀਤੀ ਹੈ। ਬਹੁਤ ਵਧੀਆ ਵਿਸਾਖੀ ਦਾ ਮੇਲਾ ਰਿਹਾ। ਸਾਰੀ ਟੀਮ ਦਾ ਬਹੁਤ ਵਧੀਆ ਅਰੇਂਜਮੈਂਟ ਸੀ, ਸਟਾਲ ਲੱਗੇ ਸੀ ਫੂਡ ਦੇ, ਖਾਣ ਪੀਣ ਦੇ, ਮਜ਼ਾ ਆ ਗਿਆ। ਪੰਜਾਬ ਦੀ ਯਾਦ ਆ ਗਈ ਅੱਜ ਮੇਲਾ ਦੇਖ।
ਕਲਾਕਾਰ ਕਿਵੇਂ ਰਹੇ ਸਾਰੇ? ਜਿਹੜੇ ਸੱਭਿਆਚਾਰ ਦੀ ਗੱਲ ਕਰਦੇ ਸੀ, ਸਾਡੇ ਵਿਰਸੇ ਦੀ, ਸਾਡੇ ਜਿਵੇਂ ਆਪਾਂ ਕਹਿ ਦਈਏ ਵੀ ਜੋ ਪੰਜਾਬੀਅਤ ਦੀ ਗੱਲ ਇਹਨਾਂ ਕਲਾਕਾਰਾਂ ਵੱਲੋਂ ਕੀਤੀ ਗਈ ਆ, ਉਹਦੇ ਤੇ ਕੀ ਟਿੱਪਣੀ ਆ?
ਕਹਿੰਦੇ ਇਹ ਪੰਜਾਬ ਵੀ ਮੇਰਾ ਏ, ਉਹ ਪੰਜਾਬ ਵੀ ਮੇਰਾ। ਇੱਕ ਨਵਾਂ ਪੰਜਾਬ ਜੋ ਅਮਰੀਕਾ ਦੇ ਵਿੱਚ, ਨਿਊਯਾਰਕ ਦੇ ਵਿੱਚ ਵਸਾਇਆ ਗਿਆ, ਉਹਦੀ ਅੱਜ ਝਲਕ ਦਿਖੀ ਇੱਥੇ। ਹਰਜੀਤ ਹਰਮਨ ਜਿਹੜੀਆਂ ਪੰਜਾਬ ਦੀਆਂ ਯਾਦਾਂ, ਖੱਟੀਆਂ ਮਿੱਠੀਆਂ ਯਾਦਾਂ, ਢਾਰੀਆਂ, ਚਰਖੇ, ਉਹ ਯਾਦ ਕਰਾਏ ਨੇ। ਰੁਪਿੰਦਰ ਹੰਡ ਆਈ ਏ, ਉਹਨੇ ਐਕਟਿਵਾ ਦੀ ਗੱਲਬਾਤ ਕੀਤੀ ਏ। ਉਸ ਤੋਂ ਬਾਅਦ ਚੀਮਾ ਸਾਡਾ ਜੋ ਭੰਗੜੇ ਦਾ ਕੈਪਟਨ ਰਿਹਾ, ਛਾਲੀ ਮਾਰ ਕੇ ਅੱਜ ਵੀ ਉਹ ਦੇਖਿਆ ਨੌਜਵਾਨ ਵਾਂਗੂ, 22 ਸਾਲਾਂ ਦੇ ਬੱਚਿਆਂ ਵਾਂਗੂ ਛਾਲੀ ਮਾਰਦਾ ਹੈ, ਤੰਦਰੁਸਤ ਹੈ ਤੇ ਬਾਬੇ ਦੀਆਂ ਮਿਹਰਾਂ ਨੇ, ਚੜ੍ਹਦੀ ਕਲਾ ਤੇ ਚੜ੍ਹਦਾ ਪੰਜਾਬ ਹੈ। ਇਹ ਵੀ ਲਹਿੰਦਾ ਪੰਜਾਬ ਵੀ ਚੜ੍ਹਦੀ ਕਲਾ ਤੇ ਚੜ੍ਹਦਾ ਪੰਜਾਬ ਵੀ ਚੜ੍ਹਦੀ ਕਲਾ ਤੇ।
ਵਰਜੀਨੀਆ ਔਰ ਨਿਊਯਾਰਕ ਨੂੰ ਕਿਵੇਂ ਕੰਪੇਅਰ ਕਰਦੇ ਹੋ ਤੁਸੀਂ? ਉੱਥੇ ਵੀ ਮੇਲੇ ਆਪ ਵੀ ਕਰਾਉਂਦੇ, ਕਿਵੇਂ ਕੰਪੇਅਰ ਕਰਦੇ ਹੋ?
ਹਾਂਜੀ, ਮੈਂ ਸੱਭਿਅਤਾ ਨਾਲ, ਸਾਡੀ ਨਾਲ, ਪੰਜਾਬੀ ਨਾਲ ਜੁੜੀ ਹੋਈ ਹਾਂ ਅਤੇ ਬਹੁਤ ਦੇਰ ਦੀ ਜੁੜੀ ਹੋਈ ਹਾਂ। ਮੇਰਾ ਫਸਟ ਕਦਮ ਸੀਗਾ ਜਿਹੜਾ ਉਹ ਨਿਊਯਾਰਕ ਦੇ ਵਿੱਚ ਸੀ, ਮੈਂ ਲੈਂਡ ਕੀਤੀ ਅਤੇ ਇੱਥੇ ਵੀ ਆਪਣੀ ਪੰਜਾਬੀਅਤ ਨੂੰ ਮੈਂ ਆਪਣੇ ਦਿਲ 'ਚ ਵਸਾ ਕੇ ਰੱਖਿਆ। ਅਤੇ ਇਸ ਤੋਂ ਬਾਅਦ ਫਿਰ ਮੈਂ ਵਰਜੀਨੀਆ ਮੂਵ ਹੋ ਗਈ ਸਟੱਡੀ ਕਰਕੇ ਅਤੇ ਉੱਥੇ ਵੀ ਫਿਰ ਮੈਂ ਨਾਲ ਜੁੜੀ ਰਹੀ ਆਪਣੀ ਪੰਜਾਬੀ ਸੱਭਿਆ ਦੇ ਨਾਲ ਅਤੇ 14 ਸਾਲ ਹੋ ਗਏ ਅੱਜ ਮੈਂ ਉੱਥੇ ਮੇਲਾ ਪੰਜਾਬਣਾਂ ਦਾ ਕਰਵਾਉਂਦੀ ਹਾਂ। ਸੋ ਜਦੋਂ ਹੀ ਬਹੁਤ ਹੀ ਮੈਂ ਆਲਵੇਜ਼ ਮਿਸ ਕਰਦੀ ਹਾਂ ਨਿਊਯਾਰਕ ਤਾਂ ਮੇਰਾ ਆਪਣਾ, ਮੈਂ ਇੱਥੇ ਗਰੋਨ ਅਪ ਹੋਈ ਹਾਂ, ਮੇਰਾ ਬਚਪਨ ਕਹਿ ਲਓ ਤੁਸੀਂ, ਮੈਂ ਇੱਥੇ ਵੱਡੀ ਹੋਈ ਹਾਂ, ਸਿੱਖਿਆ, ਵੈਸਟਰਨ ਕਲਚਰ ਸਿੱਖਿਆ, ਪੰਜਾਬ ਨੂੰ ਵੀ ਰੱਖਿਆ ਆਪਣੇ ਨੂੰ ਕਾਇਮ ਆਪਣੇ ਦਿਲ ਦੇ ਵਿੱਚ। ਸੋ ਬਹੁਤ ਵਧੀਆ ਲੱਗਿਆ ਮੁੜ ਕੇ ਹਰ ਮੰਥ ਮੈਂ ਇੱਥੇ ਆਉਂਦੀ ਰਹੀ ਹਾਂ। ਵੈਸੇ ਮੈਂ ਕਦੇ ਵੀ ਭੁੱਲੀ ਨਹੀਂ ਨਿਊਯਾਰਕ ਨੂੰ, ਨਿਊਯਾਰਕ ਹਮੇਸ਼ਾ ਮੇਰੇ ਦਿਲ 'ਚ ਰਹੂਗਾ। ਤੁਸੀਂ ਇੱਦਾਂ ਹੀ ਮੇਲੇ ਕਰਾਉਂਦੇ ਰਹੋ, ਪੰਜਾਬੀ ਸੱਭਿਅਤਾ ਨਾਲ ਸਾਨੂੰ ਜੋੜਦੇ ਰਹੋ ਸਾਰੀ ਕਮਿਊਨਿਟੀ ਨੂੰ। ਸੋ thank you ਤੁਹਾਡਾ, ਤੁਸੀਂ ਸਾਨੂੰ ਇਨਵਾਈਟ ਕੀਤਾ ਅੱਜ, ਬਹੁਤ ਹੀ ਖੁਸ਼ੀ ਹੋਈ ਹੈ ਸਾਨੂੰ ਇੱਥੇ ਆ ਕੇ।
I hope you're enjoying today. It's a beautiful day. Harry, thank you for arranging a beautiful day. But you know, Bobby Kumar Kalati is the one who's taking the credit for it. But this is a wonderful thing. I'm so glad so many people turned out. My photographer's here, but he's probably parked somewhere and he's on his way. But we love you. Keep up the good work. If you work half as hard as these two men, oh, this is going to be the greatest, the greatest township in the world. God bless you. God bless you all.
ਇਹ ਮੇਲਾ ਬਿਲਕੁਲ ਫ੍ਰੀ ਸੀ ਅਤੇ ਕਮਿਊਨਿਟੀ ਲਈ ਇੱਕ ਬਹੁਤ ਹੀ ਯਾਦਗਾਰ ਪਲ ਵੀ ਸਨ ਅਤੇ ਅਖੀਰ ਇਹ ਮੇਲਾ ਸ਼ਾਨਦਾਰ ਹੋ ਨਿਬੜਿਆ।
ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ, ਜਿਹਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ 30ਵਾਂ ਵਿਸਾਖੀ ਮੇਲਾ ਨਿਊਯਾਰਕ ਦੇ ਵਿੱਚ। ਅੱਜ ਇੱਥੇ ਸਭ ਨੇ ਨੱਚ ਟੱਪ ਕੇ ਇੰਜੋਏ ਕੀਤਾ, ਵਿਸਾਖੀ ਨੂੰ ਮਨਾਇਆ। ਹਰਜੀਤ ਹਰਮਨ, ਸਰਬਜੀਤ ਚੀਮਾ, ਰੁਪਿੰਦਰ ਹਾਂਡਾ ਹੋਣਾਂ ਨੇ ਆਪਣੇ ਹਿੱਟ ਗੀਤਾਂ ਦੀ ਝੜੀ ਲਾਈ ਹੈ। ਵੱਖ-ਵੱਖ ਤਰ੍ਹਾਂ ਦੀਆਂ ਫੂਡ ਸਟਾਲਾਂ ਸੀ। ਮੇਲਾ ਵੇਖਣ ਆਏ ਲੋਕਾਂ ਦਾ ਇਹ ਕਹਿਣਾ ਸੀ ਵੀ ਇਸ ਤਰ੍ਹਾਂ ਦਾ ਮੇਲਾ ਨਿਊਯਾਰਕ ਦੇ ਵਿੱਚ ਅੱਗੇ ਕਦੇ ਨਹੀਂ ਹੋਇਆ। 30ਵਾਂ ਵਿਸਾਖੀ ਮੇਲਾ ਯਾਦਗਾਰੀ ਹੋ ਨਿਬੜਿਆ, ਅਮਿੱਟ ਪੈੜਾਂ ਛੱਡ ਗਿਆ ਔਰ ਹਰ ਸਾਲ ਇਹ ਮੇਲਾ ਹੋਣਾ ਤੇ ਅਨਾਉਂਸ ਕੀਤਾ ਗਿਆ ਵੀ ਮਈ ਦੇ ਸੈਕੰਡ ਸੰਡੇ ਹਰ ਵਾਰੀ ਹਰ ਸਾਲ ਹੋਇਆ ਕਰੇਗਾ ਇਹ। ਸੋ ਬਲਵਿੰਦਰ ਸਿੰਘ ਬਾਜਵਾ ਹੋਣਾਂ ਨੂੰ ਅੱਜ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ। ਸੋ ਇਸੇ ਤਰ੍ਹਾਂ ਪੰਜਾਬੀ ਸੱਭਿਆਚਾਰ ਦੀ, ਸਾਡੇ ਵਿਰਸੇ ਦੀ ਝਲਕ ਪੇਸ਼ ਕਰਦੇ ਸੱਭਿਆਚਾਰਕ ਮੇਲੇ ਬਲਵਿੰਦਰ ਸਿੰਘ ਬਾਜਵਾ ਹੋਣਾਂ ਵੱਲੋਂ ਲਗਾਏ ਜਾਂਦੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਲਗਾਏ ਜਾਣਗੇ। ਕੰਵਰ ਗਰੇਵਾਲ ਦਾ ਟੂਰ ਅਨਾਉਂਸ ਹੋਇਆ ਹੈ ਨਿਊਯਾਰਕ ਦੇ ਵਿੱਚ ਔਰ ਉਹਦਾ 26 ਅਪ੍ਰੈਲ ਨੂੰ ਨਿਊਯਾਰਕ ਦੇ ਵਿੱਚ ਜਿਹੜਾ ਸ਼ੋਅ ਹੈ, ਟੋਨੀ ਮਲਤਾਨੀ, ਕਾਲਾ ਜੰਡੀ, ਉਹਨਾਂ ਦੇ ਨਾਲ ਮੇਰੀ ਵੀ ਜ਼ਿੰਮੇਵਾਰੀ ਲਾਈ ਹੈ ਸਾਡਾ ਵੀਰ ਰਣਧੀਰ ਬਰਾੜ। ਸੋ ਪੁਰਾਣੀ ਟੀਮ ਇਕੱਠੀ ਹੋ ਕੇ ਨਿਊਯਾਰਕ ਦੇ ਵਿੱਚ ਕੰਵਰ ਗਰੇਵਾਲ 26 ਜੁਲਾਈ ਨੂੰ ਪ੍ਰੋਗਰਾਮ ਹੋ ਰਿਹਾ। ਬਲਵਿੰਦਰ ਸਿੰਘ ਬਾਜਵਾ ਹੋਣਾਂ ਵੱਲੋਂ ਆਲ ਓਵਰ ਅਮਰੀਕਾ ਦਾ ਟੂਰ ਕੰਵਰ ਗਰੇਵਾਲ ਦਾ ਵੀ ਕੀਤਾ ਜਾ ਰਿਹਾ। ਸੋ ਇਸੇ ਤਰ੍ਹਾਂ ਸੱਭਿਆਚਾਰਕ ਦੀ ਗੱਲ ਕਰਦੇ ਸਾਡੇ ਪੰਜਾਬੀ ਗਾਇਕਾਂ ਨੂੰ ਬਲਵਿੰਦਰ ਸਿੰਘ ਬਾਜਵਾ ਆਲਵੇਜ਼ ਸਪੋਰਟ ਕਰਦੇ ਰਹਿਣਗੇ, ਪ੍ਰਮੋਟ ਕਰਦੇ ਰਹਿਣਗੇ। ਅੱਜ ਦੇ ਪ੍ਰੋਗਰਾਮ ਨਾਲ ਰਿਲੇਟਡ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੋ, gillpardeep11@yahoo.in। ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।